ਬਠਿੰਡੇ 'ਚ ਪਾਣੀਓ ਪਾਣੀ ਹੋਇਆ ਪਿਆ।
ਤੂੰ ਲਾ ਦੇ ਬਾਈ।
ਉਹ ਵੀ ਸਾਈਕਲ ਦੀ ਰਾਈਡ ਤਿਆਰ ਹੋਣ ਲੱਗੀ ਆ ਵੀਹ ਕਿਲੋਮੀਟਰ ਦੀ। ਦੇਖੋ, ਬਠਿੰਡੇ ਏਰੀਆ ਫਿਰਦੇ ਆ ਆਪਾਂ ਇਸ ਟਾਈਮ। ਖੜਾ ਆਪਣਾ ਸਾਈਕਲ ਤੇ ਸਾਈਕਲ ਦੀ ਰਾਈਡ ਤਿਆਰ ਹੋਣ ਲੱਗੀ ਆ ਪੂਰੀ ਵੀਹ ਕਿਲੋਮੀਟਰ ਦੀ। ਦੇਖੋ, ਬਠਿੰਡੇ ਏਰੀਆ ਫਿਰਦੇ ਆ ਇਸ ਟਾਈਮ ਆਪਾਂ। ਬਹੁਤ ਸਾਈਕਲਿਸਟ ਆਏ ਹੋਏ ਨੇ ਤੇ ਕੁੱਦਾ ਵੀਰ ਵੀ ਆਇਆ ਹੋਇਆ। ਲਓ ਵੀ, ਰਾਈਡ ਸ਼ੁਰੂ ਹੋ ਚੱਲੀ ਆ ਤੇ ਚੱਲੇ ਆਪਾਂ ਹੁਣ। ਦੋ ਸੌ ਤੋਂ ਪਲੱਸ ਬੰਦਾ ਫਿਰਦਾ ਹੁਣ। ਲਓ ਵੀ, ਕੁੱਦਾ ਵੀਰ ਆਪਣੇ ਨਾਲ ਸਾਈਕਲ ਚਲਾਉਂਦਾ ਹੋਇਆ। ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ, ਠੀਕ ਠਾਕ ਹੋ? ਹਾਂਜੀ ਹਾਂ, ਓਕੇ ਰਿਪੋਰਟ ਵੀਰੇ।
ਨਜ਼ਾਰਾ ਆ ਰਿਹਾ ਬਾਈ।
ਪੂਰਾ ਵੀਰੇ, ਪੂਰਾ ਆਨੰਦ ਲੈ ਰਿਹਾ। ਵੀ ਆਹ ਫਿਰਦੇ ਆ ਜਰਗ ਵਾਲੇ ਬਠਿੰਡੇ ਬੁੱਕ ਦੇ, ਲੈਂਦੇ ਆ ਨਜ਼ਾਰੇ। ਸਾਈਕਲਿੰਗ ਕਰਨ ਸਪੈਸ਼ਲ ਆਇਆ ਬਾਈ ਅਸੀਂ ਬਠਿੰਡੇ ਇੱਕ ਸੌ ਪੈਂਤੀ ਕਿਲੋਮੀਟਰ ਤੇ ਆਪਣੇ ਨਾਲ ਵੱਡਾ ਵੀਰ ਕੁਲਦੀਪ ਵੀਰ ਜਰਗ ਤੋਂ। ਲਓ ਵੀ, ਬਠਿੰਡੇ ਸਾਈਕਲ ਹੀ ਚਲਾਉਂਦੇ ਹੋਏ ਵੀਰ। ਸਿਰਾ ਲੱਗਿਆ ਹੋਇਆ ਕੰਮ, ਸਿਰਾ ਪੂਰਾ। ਲਓ ਵੀ, ਆਪਾਂ ਬਠਿੰਡੇ ਤੋਂ ਚੱਲ ਪਏ ਸੀਗੇ ਤੇ ਆਪਾਂ ਹੁਣ ਜਾ ਰਹੇ ਤਖਤ ਸ੍ਰੀ ਦਮਦਮਾ ਸਾਹਿਬ, ਜਿਹਨੂੰ ਤਲਵੰਡੀ ਸਾਬੋ ਵੀ ਕਹਿ ਦਿੰਦੇ ਆ, ਤੇ ਆਪਾਂ ਨੂੰ ਹੈਗਾ ਇੱਕੀ ਕਿਲੋਮੀਟਰ ਦੂਰ। ਮੌਸਮ ਹਲੇ ਹਟਿਆ ਹੋਇਆ ਤੇ ਆਪਾਂ ਕੱਢ ਰਹੇ ਹਾਂ ਹੁਣ ਸਫ਼ਰ। ਦੇਖਦੇ ਹਾਂ ਕਿੰਨੇ ਟਾਈਮ ਪਹੁੰਚਦੇ ਹਾਂ। ਮੇ ਵੀ ਘੰਟੇ ਤੱਕ ਆਪਾਂ ਪਹੁੰਚ ਹੀ ਜਾਣਾ। ਲਓ ਵੀ, ਆਪਾਂ ਮੀਂਹ 'ਚ ਹੀ ਸਫ਼ਰ ਕਰ ਰਹੇ ਹਾਂ ਤੇ ਮੰਜ਼ਿਲ ਆਪਣੀ ਹੈਗੀ ਬਸ ਮੰਨ ਕੇ ਚਲੋ ਤਿੰਨ ਕਿਲੋਮੀਟਰ ਬਸ, ਫਿਰ ਆਪਾਂ ਪਹੁੰਚ ਜਾਣਾ। ਤੇ ਬੂਟ ਆਪਣੇ ਗਿੱਲੇ ਹੋ ਗਏ ਇਸ ਵਾਰ ਫਿਰ, ਕੋਈ ਚੱਕਰ ਨਹੀਂ। ਤੇ ਬਸ ਪਹੁੰਚਣ ਵਾਲੀ ਆ। ਮੌਸਮ ਦੇਖੋ ਤੁਸੀਂ ਤੇ ਰੱਬ ਨਾ ਕਰੇ ਹੁਣ ਜ਼ਿਆਦਾ ਮੀਂਹ ਨਾ ਪਵੇ, ਪਹਿਲਾਂ ਹੀ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋਏ ਪਏ ਨੇ। ਹਟ ਜਾਵੇ ਹੁਣ ਤਾਂ ਬਸ। ਪਹੁੰਚ ਗਏ ਤਖਤ ਸ੍ਰੀ ਦਮਦਮਾ ਸਾਹਿਬ, ਤੇ ਕਰੋ ਦਰਸ਼ਨ।
ਦੇਖ ਲਓ ਟਰੈਵਲ ਲਾਈਫ, ਬੁਰਾ ਹਾਲ ਹੋਇਆ ਪਿਆ, ਬੂਟ ਵੀ ਗਿੱਲੇ ਪਏ ਨੇ ਪੂਰੇ। ਲਓ ਜੀ ਮਿੱਤਰੋ, ਅੱਜ ਹੈਗਾ ਆਪਣਾ ਸਫ਼ਰ ਦਾ ਤੀਜਾ ਦਿਨ ਤੇ ਆਪਾਂ ਇਸ ਟਾਈਮ ਹੈਗਾ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਤੇ ਪਰਸੋਂ ਆਪਾਂ ਸਫ਼ਰ ਤੈਅ ਕਰਿਆ ਸੀਗਾ ਇੱਕ ਸੌ ਪੈਂਤੀ ਕਿਲੋਮੀਟਰ ਤੇ ਕੱਲ੍ਹ ਕਰਿਆ ਆਪਾਂ ਸੱਤਰ ਕਿਲੋਮੀਟਰ ਤੇ ਅੱਜ ਦਾ ਸਫ਼ਰ ਹੈਗਾ ਆਪਣਾ ਡੇਢ ਸੌ ਕਿਲੋਮੀਟਰ। ਡੇਢ ਸੌ ਕਿਲੋਮੀਟਰ ਆਪਾਂ ਸਫ਼ਰ ਤੈਅ ਕਰਕੇ ਆਪਾਂ ਪਹੁੰਚਾਂਗੇ ਆਪਣੇ ਪਿੰਡ ਜਰਗ। ਤੇ ਮੌਸਮ ਥੋੜ੍ਹਾ ਜਿਹਾ ਖਰਾਬ ਆ, ਪਿੰਡ ਮੀਂਹ ਪੈ ਰਿਹਾ ਬਹੁਤ ਤੇ ਸਾਈਕਲ ਹੀ ਆਪਣੀ ਰੈਡੀ ਆ। ਲਓ ਵੀ ਸਫ਼ਰ ਕਰ ਰਹੇ ਹਾਂ, ਸਫ਼ਰ ਦਾ ਹੈਗਾ ਅੱਜ ਆਪਣਾ ਤੀਜਾ ਦਿਨ ਤੇ ਟਾਰਗੇਟ ਹੈਗਾ ਅੱਜ ਡੇਢ ਸੌ ਕਿਲੋਮੀਟਰ ਦਾ। ਡੇਢ ਸੌ ਕਿਲੋਮੀਟਰ ਪੂਰਾ ਕਰਕੇ ਆਪਾਂ ਆਪਣੇ ਘਰ ਪਹੁੰਚੀਏ। ਮੌਸਮ ਥੋੜ੍ਹਾ ਜਿਹਾ ਖਰਾਬ ਆ ਯਾਰ ਬਹੁਤ ਜ਼ਿਆਦਾ ਤੇ ਤਿੰਨ ਦਿਨ ਆਪਣੇ ਬੂਟ ਗਿੱਲੇ ਹੀ ਰਹੇ ਨੇ ਪੂਰੇ। ਤੇ ਹੁਣ ਦੇਖਦੇ ਅੱਗੇ ਕੀ ਬਣਦਾ, ਖਿੱਚ ਰਿਹਾ ਜਾਂ ਨਾ ਖਿੱਚੋ ਨਾ। ਤੇ ਕਰਾਂਗੇ ਅੱਜ ਤਾਂ ਪੂਰਾ ਹੀ ਕਰਾਂਗੇ, ਅੱਜ ਤਾਂ ਡੇਢ ਸੌ ਦਾ ਡੇਢ ਸੌ ਹੀ ਕਰਾਂਗੇ। ਲਓ ਜੀ ਮਿੱਤਰੋ, ਅੱਜ ਆਪਣਾ ਸੀਗਾ ਸਾਈਕਲਿੰਗ ਤੇ ਤੀਜਾ ਦਿਨ ਤੇ ਪਰਸੋਂ ਆਪਾਂ ਕਰਿਆ ਸੀ ਇੱਕ ਸੌ ਪੈਂਤੀ ਕਿਲੋਮੀਟਰ, ਕੱਲ੍ਹ ਕਰਿਆ ਸੱਤਰ ਕਿਲੋਮੀਟਰ ਤੇ ਅੱਜ ਆਪਣਾ ਟਾਰਗੇਟ ਹੈਗਾ ਡੇਢ ਸੌ ਕਿਲੋਮੀਟਰ। ਡੇਢ ਸੌ ਕਿਲੋਮੀਟਰ ਕਰਕੇ ਆਪਾਂ ਆਪਣੇ ਘਰੇ ਪਹੁੰਚ ਜਾਂਗੇ। ਤੇ ਮੌਸਮ ਥੋੜ੍ਹਾ ਜਿਹਾ ਖਰਾਬ ਆ। ਤੁਰ ਪਏ ਸੀਗੇ ਆਪਾਂ ਛੇ ਵੀਹ ਦੇ ਤੁਰ ਪਏ ਸੀਗੇ ਤੇ ਹੁਣ ਆਪਾਂ ਦੇਖਦੇ ਹਾਂ ਕਿੰਨੇ ਦੂਰ ਤੱਕ ਪਹੁੰਚਦੇ ਹਾਂ। ਬਾਕੀ ਸਮਾਨ ਆਪਣੇ ਕੋਲ ਪੂਰਾ ਸੀਗਾ ਬੈਗ ਦੇ ਵਿੱਚ, ਮੀਂਹ ਦੇ ਕਰਿਆ ਵੀ ਨਹੀਂ ਹੈਗਾ, ਜਿਹੜੇ ਕੱਪੜੇ ਗਿੱਲੇ ਹੋਏ ਆ ਉਹ ਤਾਂ ਚਲੋ ਹੋਈ ਆ, ਤੇ ਬੈਕਅਪ ਰੱਖਿਆ ਹੋਇਆ ਸੀਗਾ ਆਪਣੇ ਕੋਲ ਸਾਰਾ। ਸਹੀ ਰਿਹਾ ਸਫ਼ਰ ਪੂਰਾ, ਮਤਲਬ ਕਿ ਨਜ਼ਾਰੇ ਨਾਲ ਰਿਹਾ, ਰਾਈਡ ਵੀ ਲਾਈ, ਗੁਰਦੁਆਰਾ ਸਾਹਿਬ ਦਰਸ਼ਨ ਵੀ ਕਰੇ ਹਨਾ। ਤੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਸਾਰੀ ਥਕਾਵਟ ਲਹਿ ਜਾਂਦੀ ਆ, ਕੁਛ ਹੁੰਦਾ ਹੀ ਨਹੀਂ ਹੈਗਾ, ਦੁਬਾਰਾ ਤੋਂ ਰੀਸਟਾਰਟ ਹੋ ਜਾਂਦਾ। ਸਾਨੂੰ ਲੱਗ ਸਾਰੀ ਥਕਾਵਟ ਲਹਿ ਗਈ, ਡੇਢ ਸੌ ਕਿਲੋਮੀਟਰ ਕੱਢਾਂਗੇ ਆਪਾਂ। ਸਫ਼ਰ ਚੱਲ ਰਿਹਾ ਬਈ। ਸੁਨਾਮ ਹੈਗਾ ਆਪਣਾ ਇੱਥੋਂ ਪੈਂਹਠ ਕਿਲੋਮੀਟਰ, ਬਠਿੰਡਾ ਸੈਂਤੀ ਕਿਲੋਮੀਟਰ ਤੇ ਮੋਗਾ ਹੈਗਾ ਇੱਕ ਸੌ ਦੋ ਕਿਲੋਮੀਟਰ। ਮੌਸਮ ਦੇਖ ਸਕਦੇ ਹੋ ਤੁਸੀਂ। ਲਓ ਜੀ ਮਿੱਤਰੋ, ਇੱਕ ਘੰਟੇ ਦੇ ਵਿੱਚ, ਇੱਕ ਘੰਟਾ ਅਠਾਰਾਂ ਮਿੰਟ ਦੇ ਵਿੱਚ ਆਪਾਂ ਅਠਾਰਾਂ ਕਿਲੋਮੀਟਰ ਸਫ਼ਰ ਤੈਅ ਕਰਿਆ ਤੇ ਚੱਲ ਰਿਹਾ ਆਪਣਾ ਘੋੜਾ।
ਅਰਜਨਪੁਰ ਦੀ ਸਰਾਂ ਦੇ ਮੀਂਹ ਪੈ ਕੇ ਹਟਿਆ। ਦੇਖੋ, ਇੱਥੇ ਤੁਸੀਂ ਫੁੱਲ ਮੀਂਹ ਪਿਆ ਆ। ਥੋੜਾ ਜਿਹਾ ਕਿਲੋਮੀਟਰ ਜਾਏਗਾ ਤੁਸੀਂ, ਸੌ ਸੌ ਮੀਟਰ ਅੱਗੇ, ਉੱਥੇ ਜਮੀ ਸੁੱਕਾ ਪਿਆ। ਸੋ ਇਹ ਕੁਦਰਤ ਦੇ ਰੱਬ ਦੇ ਰੰਗ ਦੇਖ ਲਓ। ਆਪਾਂ ਸਾਰਾ ਪੁਲ ਹੁਣ ਪਾਰ ਕਰਕੇ ਆਏ ਆ। ਇੱਧਰ ਦੇਖੋ ਰੇ ਗਿੱਲਾ, ਅੱਗੇ ਜਮੀ ਸੁੱਕਾ ਪਿਆ। ਜਾ ਰਿਹਾ ਘੋੜਾ ਆਪਣਾ ਪੂਰਾ ਬੁੱਕ ਦਾ, ਬਿਨਾਂ ਹੱਥ ਛੱਡੇ। ਲਓ ਵੀ, ਸਫ਼ਰ ਚੱਲ ਰਿਹਾ ਆਪਣਾ। ਤਿੰਨ ਘੰਟੇ ਸੋਲਾਂ ਮਿੰਟ ਦੇ ਵਿੱਚ ਆਪਾਂ ਅੜਤਾਲੀ ਕਿਲੋਮੀਟਰ ਸਫ਼ਰ ਤੈਅ ਕਰ ਲਿਆ। ਤੇ ਮੌਸਮ ਬਸ ਐਸਾ ਵੈਸਾ ਹੀ ਆ, ਕਣੀਆਂ ਪੈ ਜਾਂਦੀਆਂ ਨੇ, ਹਟ ਜਾਂਦੀਆਂ ਨੇ। ਤੇ ਬਸ ਪਹੁੰਚ ਰਹੇ ਹਾਂ ਆਪਾਂ। ਆਪਾਂ ਜਾਵਾਂਗੇ ਅੱਜ ਸੰਗਰੂਰ ਵੱਲ ਦੀ। ਮੌਸਮ ਚੈੱਕ ਕਰ ਸਕਦੇ ਹਾਂ, ਸਿਰਾ ਲੱਗਿਆ ਪਿਆ ਕੰਮ। ਲਓ ਵੀ, ਆਪਾਂ ਸਫ਼ਰ ਕਰਦੇ ਕਰਦੇ ਪਹੁੰਚ ਗਏ ਸਤਵੰਜਾ ਕਿਲੋਮੀਟਰ। ਤੇ ਤੁਸੀਂ ਬੈਗ ਦਾ ਵੀ ਹਾਲ ਦੇਖ ਸਕਦੇ ਹੋ। ਬੈਗ ਛੱਡੋ, ਤੁਸੀਂ ਵਿਊ ਦੇਖੋ ਕਿੰਨਾ ਘੈਂਟ ਹੈ ਨਾ। ਤੇ ਸੋਚਿਆ ਨਹੀਂ ਸੀਗਾ ਆਪਾਂ ਸਾਈਕਲ ਤੇ ਇੰਨੀ ਦੂਰ ਆ ਜਾਵਾਂਗੇ। ਆਪਾਂ ਮਾਨਸਾ, ਬਠਿੰਡਾ, ਬਰਨਾਲਾ ਹਨਾ, ਤੇ ਤਲਵੰਡੀ ਸਾਬੋ, ਦਮਦਮਾ ਸਾਹਿਬ, ਆਪਾਂ ਸਾਰੇ ਸਫ਼ਰ ਤੈਅ ਕਰੇ। ਤੇ ਹੁਣ ਆਪਾਂ ਸੰਗਰੂਰ ਵੱਲ ਦੀ ਜਾ ਰਹੇ ਹਾਂ। ਸੰਗਰੂਰ ਹੋ ਗਿਆ ਹਨਾ, ਧੂਰੀ ਹੋ ਗਿਆ, ਇੱਧਰ ਰੂਟ ਕਵਰ ਕਰਦੇ ਜਾਵਾਂਗੇ। ਤੇ ਆਪਾਂ ਇੱਧਰ ਦੂਜੀ ਵਾਰ ਆ ਚੱਲਿਆ ਸਾਈਕਲ ਤੇ, ਤੇ ਪੂਰਾ ਨਜ਼ਾਰਾ ਆ ਰਿਹਾ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇਕੱਲੇ ਹੀ ਸਫ਼ਰ ਸ਼ੁਰੂ ਕਰਿਆ ਸੀ, ਤੇ ਹੁਣ ਤੁਸੀਂ ਸੋਚ ਸਕਦੇ ਹੋ ਕਿੱਥੇ ਤੱਕ ਆਪਾਂ ਸਾਈਕਲ ਤੇ ਨਾ ਆ ਗਏ। ਦੇਖੋ, ਸਾਈਕਲ ਦੀ ਵੀ ਮੀਂਹ ਕਰਕੇ ਨਾ ਬੁਰਾ ਹਾਲ ਹੋਇਆ ਪਿਆ, ਬਾਕੀ ਕੋਈ ਚੱਕਰ ਨਹੀਂ। ਵਿਊ ਦੇਖੋ ਤੁਸੀਂ, ਇਹ ਚੀਜ਼ਾਂ ਸਾਈਕਲ ਤੇ ਹੀ ਬਸ ਆਪਾਂ ਇੰਜੋਏ ਕਰ ਰਹੇ ਹਾਂ ਤੇ ਘੈਂਟ ਲੱਗਿਆ ਜੀ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਆ ਗਏ ਆਪਣੇ ਪਿੰਡ ਜਰਗ। ਮੀਂਹ ਤੁਸੀਂ ਬਹੁਤ ਪੈ ਰਿਹਾ, ਆਪਾਂ ਗਰਾਊਂਡ ਕੋਲ ਪਹੁੰਚ ਗਏ। ਤੇ ਫੋਨ ਮੇਰਾ ਕਵਰ ਵਿੱਚ ਪਾਇਆ, ਥੋੜੀ ਵੀਡੀਓ ਦੀ ਕਲੈਰਿਟੀ ਕਹਿ ਸਕਦਾ ਜਾਂ ਕੈਮਰੇ ਮੂਹਰੇ ਮੀਂਹ ਆ ਸਕਦਾ, ਪਰ ਆਪਾਂ ਸਹੀ ਸਲਾਮਤ ਪਿੰਡ ਪਹੁੰਚ ਗਏ। ਬਹੁਤ ਵੀਰਾਂ ਦੇ ਫੋਨ ਆ ਰਹੇ ਸੀ, ਮੈਸੇਜ ਆ ਰਹੇ ਸੀ। ਮੀਂਹ ਪੈਣ ਕਰਕੇ ਨਾ ਫੋਨ ਅਟੈਂਡ ਹੋਇਆ ਤੇ ਨਾ ਮੈਸੇਜ। ਤੇ ਬਾਕੀ ਜਦੋਂ ਵੀ ਮੈਂ ਘਰੇ ਜਾਂਦਾ, ਘਰੇ ਜਾ ਕੇ ਆਪਾਂ ਨਹਾ ਧੋ ਕੇ ਸਾਰਿਆਂ ਦੇ ਇਕੱਲੇ ਇਕੱਲੇ ਦਾ ਜਵਾਬ ਦਿੰਦੇ ਆ। ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਪਰ ਆਪਾਂ ਰੁਕੇ ਨਹੀਂ। ਦੇਖੋ, ਇੰਨੇ ਮੀਂਹ ਦੇ ਵਿੱਚ ਸਾਈਕਲ ਹੀ ਚਲਾਈ। ਓ ਹੋ ਹੋ, ਤੁਸੀਂ ਦੇਖ ਸਕਦੇ ਹੋ, ਬੈਗ ਬੂਗ ਸਾਰਾ ਕੁਝ ਗਿੱਲਾ ਹੋਇਆ ਪਿਆ। ਇਹ ਤਾਂ ਆਪਾਂ ਫੋਨ ਕਵਰ ਵਿੱਚ ਪਾਇਆ ਹੋਇਆ, ਵੀਡੀਓ ਬਣਾ ਲਈ, ਨਹੀਂ ਤਾਂ ਟੱਚ ਬਿਲਕੁਲ ਨਹੀਂ ਕੰਮ ਕਰ ਰਹੀ। ਤੇ ਪਹੁੰਚ ਗਏ ਆਪਾਂ ਬਸ ਜਰਗ। ਤੁਸੀਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪਿਆਰ, ਸਤਿਕਾਰ, ਤੇ ਸਫ਼ਰ ਦੇ ਨਾਲ ਜੁੜੇ ਰਹੇ। ਹੋ ਦੇਖੋ ਕੀ ਬਣਦਾ, ਖਿੱਚ ਲਿਆ ਵੈਸੇ ਕੰਮ ਤਾਂ ਆਪਾਂ ਲੈ ਲਿਆ, ਆ ਗਏ ਘਰੇ। ਘਰ ਵਰਗੀ ਰੀਸ ਨਹੀਂ ਹੁੰਦੀ। ਓ ਹੋ ਹੋ।